ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ 'ਚ ਵੀ ਆਪਾਂ ਡੇਲੀ ਵੇਅਰ ਦੇ COTTON ਦੇ ਸੂਟ ਦੇ ਹੀ ਡਿਜ਼ਾਈਨਿੰਗ ਸ਼ੇਅਰ ਕਰਾਂਗੇ। ਇਹ ਵੀਡੀਓ ਦੇਖ ਕੇ ਤੁਸੀਂ ਆਪਣੇ ਸੂਟਾਂ ਤੇ ਵੀ ਡਿਜ਼ਾਈਨਿੰਗ ਸੇਮ ਕਰ ਸਕਦੇ ਹੋ ਜਾਂ ਥੋੜ੍ਹੀ ਮੋਟੀ ਕੁਝ ਚੇਂਜ ਵੀ ਕਰ ਸਕਦੇ ਹੋ। ਹਾਂਜੀ, ਆਪਣੇ ਪਹਿਲੇ ਸੂਟ ਦਾ ਜਿਹੜਾ Neck design ਆਪਾਂ ਓਵਰਲੈਪ ਵਾਲਾ Neck design ਬਣਾਇਆ। ਇੱਕ Neck design ਆਪਾਂ ਔਰਗੈਂਜ਼ਾ ਲੈਸ ਨਾਲ ਤਿਆਰ ਕੀਤਾ ਤੇ ਸੈਂਟਰ 'ਚ ਆਪਾਂ ਸਿੰਪਲ ਸੂਟ ਨਾਲ ਦੀ ਸੇਮ ਪੱਟੀ ਲਗਾ ਕੇ ਬਟਨ ਲਗਾਇਆ। ਤੁਸੀਂ ਇੱਥੇ ਪਿੰਟੈਕਸ ਪਾ ਕੇ ਵੀ ਪੱਟੀ ਲਗਾ ਸਕਦੇ, ਪਿੰਟੈਕਸ ਵਾਲੀ ਪੱਟੀ 'ਚ ਵੀ ਛੋਟੇ ਬਟਨ ਲਗਾ ਸਕਦੇ ਹੋ। ਤੇ ਇਹਦੀਆਂ ਸਲੀਵ ਆਪਾਂ ਪਾਕਿਸਤਾਨੀ ਬਣਾਈਆਂ ਨੇ। ਇਹਦੀ ਮੂਹਰੀ ਆਪਾਂ ਨਾਰਮਲ ਜਿਹੀ ਹੀ ਰੱਖੀ ਆ। ਇੱਥੇ ਵੀ ਆਪਾਂ ਔਰਗੈਂਜ਼ਾ ਲੈਸ ਡਬਲ ਕਰਕੇ ਹੀ ਲਗਾਈ ਆ। ਇਹਦੇ ਘੇਰ ਤੇ ਵੀ ਆਪਾਂ ਸੇਮ ਡਿਜ਼ਾਈਨਿੰਗ ਕੀਤੀ ਆ ਜਿੱਦਾਂ ਆਪਾਂ ਬਾਹਾਂ ਤੇ ਬਣਾਈ ਸੀ, ਡਬਲ ਔਰਗੈਂਜ਼ਾ ਲੈਸ ਹੀ ਲਗਾਈ ਆ। ਇਹ ਸੂਟ ਨਾਲ ਆਪਾਂ ਸਟ੍ਰੇਟ ਸਲਵਾਰ ਬਣਾਈ ਆ। ਸਟ੍ਰੇਟ ਸਲਵਾਰ ਤੇ ਵੀ ਆਪਾਂ ਡਬਲ ਲੈਸ ਲਗਾਈ ਆ। ਇਹ ਲੈਸ ਆਪਾਂ ਉੱਪਰ ਰੱਖ ਕੇ ਹੀ ਲਗਾਈ ਆ। ਆਪਣਾ ਦੂਜਾ ਸੂਟ ਵੀ ਆਲ ਓਵਰ ਸੂਟ ਹੈ। ਇਹ ਸੂਟ ਤੇ ਆਪਾਂ ਸਿੱਧੀਆਂ ਕਲੀਆਂ ਬਣਾਈਆਂ ਨੇ। ਇਸ ਦਾ Neck design ਬਹੁਤ ਹੀ ਸਿੰਪਲ ਤੇ ਬਹੁਤ ਹੀ ਸੋਹਣਾ ਬਣਿਆ ਹੈ। ਇਹ ਮੈਚਿੰਗ ਲੈਸ ਨਾਲ ਹੀ ਬਣਾਇਆ ਤੇ ਸੂਟ ਨਾਲ ਦੇ ਕੱਪੜੇ ਨਾਲ ਦਾ ਹੀ ਬਣਾਇਆ ਹੈ। ਇਹਦੇ ਵਿੱਚ ਆਪਾਂ ਬਟਨ ਨਹੀਂ ਲਗਾਏ। ਤੁਸੀਂ ਨੈਕ ਦੇ ਸੈਂਟਰ ਦੀ ਸਪੇਸ ਵਧਾ ਕੇ ਬਟਨ ਵੀ ਲਗਾ ਸਕਦੇ ਹੋ। ਸਲੀਵ ਤੇ ਮੈਂ ਸੇਮ ਲੈਸ ਡਬਲ ਕਰਕੇ ਲਗਾਈ ਆ। ਤੁਸੀਂ ਸਿੰਗਲ ਵੀ ਲਗਾ ਸਕਦੇ ਹੋ, ਪਰ ਮੈਨੂੰ ਡਬਲ ਕਰਕੇ ਲੈਸ ਲਗਾਈ ਵੀ ਜ਼ਿਆਦਾ ਸੋਹਣੀ ਲੱਗਦੀ ਆ। ਗਰਮੀਆਂ ਦੇ ਸੂਟਾਂ ਤੇ ਐਵੇਂ ਦੇ ਡਿਜ਼ਾਈਨ ਬਣਾਏ ਬਹੁਤ ਹੀ ਸੋਹਣੇ ਲੱਗਦੇ ਨੇ। ਪ੍ਰਿੰਟਡ ਸੂਟ ਦੀ ਲੁੱਕ ਹੀ ਚੇਂਜ ਹੋ ਜਾਂਦੀ ਆ। ਤੁਸੀਂ ਵੀ ਆਪਣੇ ਪ੍ਰਿੰਟਡ ਸੂਟਾਂ ਤੇ ਇਦਾਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਇਹਦੇ ਨਾਲ ਵੀ ਆਪਾਂ ਸਲਵਾਰ ਹੀ ਬਣਾਈ ਆ। ਸਲਵਾਰ ਤੇ ਆਪਾਂ ਕੱਟ ਵਰਕ ਵਾਲੀ ਮੂਹਰੀ ਪਵਾਈ ਆ। ਤੁਸੀਂ ਕੱਟ ਵਰਕ ਮੂਹਰੀ ਦੇ ਨਾਲ ਨਾਲ ਲੈਸ ਵੀ ਲਗਵਾ ਸਕਦੇ ਹੋ। ਇਹ ਸੂਟ ਆਪਣਾ ਮੈਚਿੰਗ ਸੂਟ ਹੈ। ਇਹ ਸੂਟ ਦੀਆਂ ਬਾਹਾਂ ਤੇ ਆਪਾਂ ਸਲਵਾਰ ਨਾਲ ਦਾ ਕੱਪੜਾ ਲਗਾ ਕੇ ਡਿਜ਼ਾਈਨਿੰਗ ਬਣਾਈ ਆ ਤੇ ਇਸ ਦੀ ਸਲਵਾਰ ਤੇ ਆਪਾਂ ਜੁਆਇੰਟ ਲੈਸ ਦੇ ਨਾਲ ਨਾਲ ਸ਼ਰਟ ਨਾਲ ਦਾ ਕੱਪੜਾ ਅਟੈਚ ਕੀਤਾ ਹੈ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਮੈਚਿੰਗ ਸੂਟ ਤੇ ਤੁਸੀਂ ਇਦਾਂ ਦੀ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ। ਅੱਜ ਦੇ ਤਿੰਨੇ ਹੀ ਸੂਟਾਂ ਦੀ ਡਿਜ਼ਾਈਨਿੰਗ ਚੋਂ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੇ ਸੂਟ ਦੀ ਡਿਜ਼ਾਈਨਿੰਗ ਸੋਹਣੀ ਲੱਗੀ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।